ਚਾਹੇ 1000 ਬੰਦਾ ਆਵੇ, ਚਾਹੇ 500 ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ? ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ?
ਰਾਜਾ ਰਾਜਾ ਵੜਿੰਗ ਤਾਂ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ
ਵਿਖਰ ਜਾਵਾਂਗੇ ਨਾ। ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ, ਚਾਹੇ 1000 ਬੰਦਾ ਆਵੇ, ਚਾਹੇ 500 ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ? ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ?
ਰਾਜਾ ਰਾਜਾ ਵੜਿੰਗ ਤਾਂ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ।
ਵਿਖਰ ਜਾਵਾਂਗੇ ਨਾ। ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ, ਚਾਹੇ 1000 ਬੰਦਾ ਆਵੇ, ਚਾਹੇ 500 ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ? ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ?
ਰਾਜਾ ਰਾਜਾ ਵੜਿੰਗ ਤਾਂ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ।
ਵਿਖਰ ਜਾਵਾਂਗੇ ਨਾ। ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ, ਚਾਹੇ 1000 ਬੰਦਾ ਆਵੇ, ਚਾਹੇ 500 ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ? ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ?
ਰਾਜਾ ਰਾਜਾ ਵੜਿੰਗ ਤਾਂ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ।
ਵਿਖਰ ਜਾਵਾਂਗੇ ਨਾ। ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ।
Subscribe to One India channel and never miss an update.